ਨਾਮ ਕੀ ਆ ਜੀ?
ਭਾਜੀ, ਮੇਰਾ ਨਾਮ ਮਾਇਆ ਦੇਵੀ ਆ।
ਅੱਛਾ, ਤੁਸੀਂ ਪਿੰਡ ਕਿਹੜਾ?
ਪਿੰਡ ਬਹਾਦਰਪੁਰ।
ਇੱਥੇ ਤੁਸੀਂ ਕਾਹਦੀ ਦੁਕਾਨ ਕਰਦੇ ਆ?
ਇੱਥੇ ਮੇਰੀ ਇੱਕ ਮਨਿਆਰੀ ਦੀ ਤਾਂ ਇੱਕ ਕਰਿਆਨੇ ਦੀ ਦੁਕਾਨਾਂ ਆ, ਦੋ ਦੁਕਾਨਾਂ। ਅਸੀਂ
ਕਿੰਨੇ ਕੁ ਦੇਰ ਤੋਂ ਇਹ ਪਾਈ ਹੋਈ ਆ?
ਇਹਨਾਂ ਨੂੰ ਹੋ ਗਏ ਸੱਤ ਸਾਲ ਪਾਏ ਨੂੰ।
ਸੱਤ ਸਾਲ ਪਾਏ ਹੋ ਗਿਆ। ਇਹ ਕੀ ਗੱਲਬਾਤ ਕੀ ਹੋਈ ਆ?
ਭਾਜੀ, ਗੱਲਬਾਤ ਕੋਈ ਨਹੀਂ ਹੋਈ, ਰਾਤ ਅਸੀਂ ਦੁਕਾਨ ਤੋਂ ਗਏ ਆ।
ਕਿੰਨੇ ਵਜੇ ਗਏ ਆ?
ਰਾਤ ਅਸੀਂ ਸਾਢੇ ਅੱਠ ਵਜੇ ਗਏ ਇੱਧਰੋਂ।
ਅੱਛਾ, ਇਹ ਦੁਕਾਨਾਂ ਜਿਹੜੀਆਂ ਦੋਨੋਂ ਤੁਹਾਡੀਆਂ ਹੈਗੀਆਂ?
ਹਾਂਜੀ, ਦੋਨੇ ਮੇਰੀਆਂ ਆ।
ਅੱਛਾ, ਹਾਂਜੀ, ਅੱਗੇ ਦੱਸੋ ਕੀ ਹੋਇਆ?
ਅਸੀਂ ਦੁਕਾਨਾਂ ਤੋਂ ਗਏ ਆ ਤਾਂ ਸਾਡੇ ਦੁਕਾਨਾਂ ਦੇ ਵਿੱਚ ਪੈਸੇ ਵੀ ਪਏ ਸੀ ਤਾਂ ਸਮਾਨ ਵੀ ਪਿਆ ਸੀ।
ਪੈਸੇ ਕਿੰਨੇ ਕੁ ਪਏ ਸੀ?
ਪੈਸਾ ਮੇਰਾ ਸੱਠ ਹਜ਼ਾਰ ਰੁਪਇਆ ਸੀਗਾ।
ਤੁਸੀਂ ਦੁਕਾਨ 'ਚ ਛੱਡ ਗਏ?
ਦੁਕਾਨ ਦੇ ਵਿੱਚ ਮੈਨੂੰ ਚੇਤਾ ਭੁੱਲ ਗਿਆ ਲਿਜਾਣ ਨੂੰ, ਮੈਂ ਲਿਆਂਦੇ ਸੀਗੇ, ਦੇਣੇ ਸੀ ਕਿਸੇ ਨੂੰ।
ਅੱਛਾ, ਮ
ਕੈਸ਼ ਪੰਜਾਹ ਹਜ਼ਾਰ ਰੁਪਇਆ ਮੇਰਾ ਮਨਿਆਰੀ ਦੀ ਦੁਕਾਨ 'ਚ ਅਲੱਗ ਪਿਆ ਸੀ ਤੇ ਪੰਜ ਹਜ਼ਾਰ ਰੁਪਇਆ ਮੇਰਾ ਇੱਧਰ ਪਿਆ ਸੀਗਾ।
ਨਹੀਂ, ਟੋਟਲ ਨਗਦ?
ਟੋਟਲ ਸੱਠ ਹਜ਼ਾਰ ਰੁਪਇਆ ਸੀ।
ਟੋਟਲ ਜਾਣੀ ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ ਸੀ ਦੋਨਾਂ ਦੁਕਾਨਾਂ ਦਾ ਰਲਾ।
ਉਹ ਰੱਖਿਓ ਕਾਹਦੇ 'ਚ ਸੀ ਤੁਸੀਂ?
ਇਹ ਲੋਕਰ 'ਚ ਪਏ ਸੀ ਆਪਣੇ।
ਅੱਛਾ, ਮਤਲਬ ਕਿਸੇ ਨੂੰ ਦੇਣੇ ਸੀ ਜਾਂ ਕਰਨੇ ਸੀ?
ਹਾਂਜੀ ਹਾਂਜੀ, ਦੇਣੇ ਸੀ ਕਿਸੇ ਨੂੰ, ਰਾਤ ਮੈਨੂੰ ਚੇਤਾ ਭੁੱਲ ਗਿਆ ਲਿਜਾਣ।
ਉਹ ਤੁਸੀਂ ਚੇਤਾ ਭੁੱਲ ਗਿਆ, ਉਹ ਇੱਥੇ ਹੀ ਛੱਡ ਗਏ।
ਹਾਂ, ਇੱਥੇ ਰਹਿ ਗਏ ਮੇਰੇ।
ਅੱਛਾ, ਤੇ ਇਹ ਫਿਰ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਚੋਰੀ ਹੋਈ ਆ?
ਭਾਜੀ, ਜਦ ਸਵੇਰੇ ਮੇਰੇ ਘਰ ਵਾਲਾ ਆਇਆ ਤਾਂ ਉਹਨਾਂ ਨੇ ਆ ਕੇ ਦੁਕਾਨ ਖੋਲ੍ਹੀ ਹੈ।
ਕਿੰਨੇ ਕੁ ਵਜੇ ਦੁਕਾਨ ਖੋਲ੍ਹੀ ਆ?
ਉਹਨਾਂ ਨੇ ਸਵੇਰੇ ਸਾਢੇ ਕੁ ਅੱਠ ਵਜੇ ਖੋਲ੍ਹੀ ਆ ਕੇ।
ਸਾਢੇ ਕੁ ਅੱਠ ਵਜੇ ਖੋਲ੍ਹੀ ਆ।
ਹਾਂਜੀ, ਉਹਨਾਂ ਨੇ ਦੇਖਿਆ ਨਹੀਂ, ਜਦ ਮੇਰੀ ਭੈਣ ਆਈ ਤਾਂ ਉਹਨਾਂ ਨੇ ਆ ਕੇ ਦੁਕਾਨ 'ਤੇ ਦੇਖਿਆ ਤਾਂ ਉਹ ਕਹਿੰਦੇ ਵੀ ਦੁਕਾਨ ਦੀ ਜਿਹੜੀ ਕੰਧ ਉਹ ਪਾੜੀ ਹੋਈ ਆ।
ਅੱਛਾ, ਨਹੀਂ ਨਹੀਂ, ਜਦੋਂ ਤੁਹਾਡੇ ਘਰ ਦੇ ਆਇਆ, ਘਰ ਵਾਲਾ ਆਇਆ, ਉਹ ਪਹਿਲਾਂ ਦੁਕਾਨ 'ਤੇ ਜਦੋਂ ਖੋਲ੍ਹੀ ਆ ਕੇ ਬੈ ਬੈਠੇ ਵੀ ਕੁਛ ਸਮਾਂ?
ਹਾਂਜੀ, ਇੱਦਾਂ ਨਹੀਂ ਮੈਨੂੰ ਪਤਾ ਹੁਣ ਉਹ।
ਅੱਛਾ, ਜਦੋਂ ਉਹ ਆਏ ਤਾਂ ਫਿਰ ਬਾਅਦ ਵਿੱਚ ਤੁਹਾਡੀ ਸਿਸਟਰ ਨੇ ਆ ਕੇ ਦੱਸਿਆ।
ਹਾਂਜੀ, ਉਹ ਇੱਧਰ ਬੱਚੇ ਨੂੰ ਘੁਮਾਉਂਦੇ ਪਏ ਸੀ, ਉਹਨਾਂ ਦੀ ਨਿਗਾਹ ਕਿਤੇ ਇੱਧਰ ਪੈ ਗਈ।
ਅੱਛਾ, ਕੰਧ ਵਾਲਾ ਪੈ ਗਈ, ਕੰਧ ਵਾਲਾ ਪੈ ਗਈ।
ਹਾਂਜੀ, ਕੰਧ ਵੱਲ ਪੈ ਗਈ। ਹਾਂਜੀ।
ਅੱਛਾ, ਇਸ ਤੋਂ ਇਲਾਵਾ ਜਿਹੜਾ ਨਗਦ ਤਾਂ ਤੁਹਾਡੇ ਪੈਸਾ ਲੈ ਕੇ ਗਏ ਆ, ਹੋਰ ਕੁਛ ਵੀ ਗਏ ਚੋਰੀ, ਕੋਈ ਸਮਾਨ ਲੈ ਕੇ ਗਏ ਆ?
ਹਾਂ ਹਾਂਜੀ, ਮਨਿਆਰੀ ਦਾ ਸਮਾਨ ਗਿਆ ਕੋਸਮੈਟਿਕ ਦਾ।
ਕੋਸਮੈਟਿਕ ਦੇ ਵਿੱਚ ਕੀ ਕੀ ਲੈ ਗਏ?
ਉਹਨਾਂ ਵਿੱਚ ਜੋ ਬਲੀਚਾ, ਪਰਫਿਊਮ ਵਗੈਰਾ ਸੀ, ਫੇਸ ਵਾਸ਼, ਹਾਂਜੀ, ਜਿਹੜਾ ਹੁੰਦਾ ਲੇਡੀ ਸਮਾਨ, ਚੂੜੀ ਵਗੈਰਾ, ਉਹ ਸਾਰੇ ਲੈ ਗਏ।
ਪਰਫਿਊਮ ਜਾਂ? ਅੱਛਾ ਅੱਛਾ, ਉਹ ਇਹ ਵੀ ਲੈ ਗਏ ਚੱਕ ਕੇ?
ਹਾਂਜੀ, ਇਹ ਵੀ ਲੈ ਕੇ ਗਏ ਆ। ਉਹ ਮੋਹਰੇ ਸਾਹਮਣੇ ਤੁਸੀਂ ਦੇਖ ਲਓ।
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੈਗੇ ਆ?
ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜੇ ਨਸ਼ੇੜੀ ਬਾਰ-ਬਾਰ ਪਿੰਡ ਦੇ ਵਿੱਚ ਵਾਰਦਾਤ ਕਰਦੇ, ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਤੁਹਾਡਾ ਮਤਲਬ ਇਹ ਕਿਸੇ ਨਸ਼ੇੜੀ ਦਾ ਕੰਮ ਹੋ ਕੰਮ ਹੋ ਸਕਦਾ।
ਇਹ ਨਸ਼ੇੜੀ ਦਾ ਕੰਮ ਆ। ਹਾਂਜੀ।
ਤੁਹਾਡਾ ਨਾਮ ਕੀ ਆ?
ਮੇਰਾ ਚਰਨ ਆ ਜੀ।
ਚਰਨ। ਅੱਛਾ, ਇਹ ਦੁਕਾਨ ਤੁਹਾਡੀ ਹੈਗੀ ਆ?
ਸਾਡੀ ਦੁਕਾਨ ਆ ਜੀ।
ਅੱਛਾ, ਤੁਹਾਡੇ ਮਿਸਿਸ ਦੇ ਕਹਿਣ ਮੁਤਾਬਕ ਵੀ ਪਹਿਲਾਂ ਦੁਕਾਨ 'ਤੇ ਤੁਸੀਂ ਆਏ ਆ।
ਪਹਿਲਾਂ ਮੈਂ ਹੀ ਆਇਆ, ਮੈਂ ਆਇਆ ਪਹਿਲਾਂ ਆ ਕੇ ਮੈਂ ਕੁੱਤਿਆਂ ਨੂੰ ਬਿਸਕੁਟ ਪਾਏ ਆ ਕੇ।
ਕਿੰਨੇ ਕੁ ਵਜੇ ਆਏ ਦੁਕਾਨ 'ਤੇ?
ਮੈਂ ਸਵੇਰੇ ਸਾਢੇ ਕੁ ਅੱਠ ਵਜੇ ਆਇਆ।
ਅੱਛਾ, ਤੇ ਕੀ ਦੇਖਿਆ ਤੁਸੀਂ ਜਦੋਂ ਦੁਕਾਨ 'ਤੇ ਆਏ?
ਨਹੀਂ ਦੇਖਿਆ ਮੈਂ ਕੁਝ ਨਹੀਂ, ਆ ਕੇ ਮੁੰਡੇ ਦੇ ਬਾਹਰੋਂ ਮੈਨੂੰ ਬਾਹਰੋਂ ਫੋਨ ਆ ਗਿਆ, ਮੈਂ ਉਹਨਾਂ ਨਾਲ ਗੱਲਾਂ ਕਰਨ ਲੱਗ ਪਿਆ।
ਅੱਛਾ, ਕਹਿਣ ਦਾ ਮਤਲਬ ਤੁਸੀਂ ਦੁਕਾਨ 'ਤੇ ਆਏ ਵੀ ਆ।
ਆਏ ਤੇ ਆਏ ਕੇ ਬੈਠ ਗਿਆ ਤੇ ਆ ਕੇ ਮੈਂ ਇਹਨਾਂ ਇਹਨਾਂ ਨਾਲ ਗੱਲਾਂ ਕਰਨ ਲੱਗ ਪਿਆ। ਨਿਆਣੇ ਇੱਥੇ ਸਕੂਲ ਵਾਲੇ ਬੈਠੇ ਸੀਗੇ ਤੇ ਉਹ ਮੈਂ ਅੰਦਰੋਂ ਮੁੰਡਾ ਫੋਨ ਆ ਗਿਆ, ਉਹਨਾਂ ਨਾਲ ਗੱਲਾਂ ਕਰਨ ਲੱਗ ਪਿਆ।
ਸਕੂਲ ਵਾਲੇ ਬੈਠੇ ਸੀ। ਅੱਛਾ,
ਮੁੜ ਕੇ ਮੈਂ ਆਪਣੇ ਭਰਾ ਨਾਲ, ਉਹ ਮੇਰਾ ਭਰਾ ਕਹਿੰਦਾ ਚੱਲ ਮੈਂ ਆਟਾ ਚੱਕਣ ਜਾਣਾ, ਮੈਂ ਕਿਹਾ ਚੱਲ ਮੈਂ ਆਟਾ ਚੱਕ ਲੈਣਾ।
ਕਹਿਣ ਦਾ ਮਤਲਬ ਹੈ ਕਿ ਤੁਸੀਂ ਦੁਕਾਨ ਦੇ ਅੰਦਰ ਆਏ ਆ, ਦੁਕਾਨ ਖੋਲ੍ਹੀ ਆ, ਕਿ ਉਸ ਸਾਈਡ ਨੂੰ ਜਾਣ ਦੀ ਬਜਾਏ ਤੁਸੀਂ ਮਤਲਬ ਬਾਹਰੋਂ ਬਾਹਰ ਆਪਣੇ ਕੰਮਾਂ ਕਾਰਾਂ 'ਤੇ ਲੱਗ ਗਏ।
ਮੈਂ ਗਿਆ ਹੀ ਨਹੀਂ ਉੱਧਰ ਨੂੰ ਕੰਮ, ਉਹ ਮੈਂ ਕਰ ਉਹ ਕਹਿੰਦਾ ਆਟਾ ਚੱਕਣਾ, ਚੱਲ ਮੈਂ ਆਟਾ ਚੱਕ ਲੈਣਾ ਜਦ ਨੂੰ ਇਹ
ਤੇ ਜਦੋਂ ਤੁਹਾਡੇ ਮਿਸਿਜ ਆਏ ਤੇ ਉਹਨਾਂ ਦੇ ਸਿਸਟਰ ਆਏ ਤੇ ਫਿਰ ਪਤਾ ਲੱਗਾ।
ਫਿਰ ਮੈਂ ਉੱਧਰੋਂ ਬਾਥਰੂਮ ਕਰਨ ਗਿਆ, ਫਿਰ ਮੈਂ ਕੰਧ ਦੇਖੀ, ਕੰਧ ਪਾੜੀ ਫਿਰ ਮੈਂ ਦੇਖੀ।
ਅੱਛਾ, ਫਿਰ ਕੰਧ ਦੇਖੀ, ਕੰਧ ਪਾੜੀ ਆ। ਹੁਣ ਤੁਸੀਂ ਕੀ ਆ ਕਿ ਕੋਈ ਪੁਲਿਸ ਰਿਪੋਰਟ ਵਗੈਰਾ ਕੀਤੀ ਆ?
ਹੁਣ ਰਿਪੋਰਟ ਲਿਖਾ ਗਿਆ ਪੁਲਿਸ ਨੂੰ, ਉਹ ਕਹਿੰਦੇ ਅਸੀਂ ਆਉਣ ਲੱਗੇ ਬਸ, ਤੁਸੀਂ ਉੱਥੇ ਚਲੋ, ਅਸੀਂ ਆ ਗਏ।
ਕੀ ਕਹਿ ਰਹੇ ਹੋ? ਠੀਕ ਹੈ।
ਵੀ।
ਹੋਰ ਕੋਈ ਕਾਗਜ਼ ਪੱਤਰ ਤਾਂ ਨਹੀਂ ਲੈ ਕੇ ਗਏ?
ਕਾਗਜ਼ ਪੱਤਰ ਵੀ ਜਦ ਮੇਰਾ ਆਧਾਰ ਕਾਰਡ, ਮੇਰਾ ਇੰਟਰਨੈਸ਼ਨਲ ਲਾਇਸੈਂਸ ਵੀ ਚਲਾ ਗਿਆ ਮੇਰਾ।
ਨਹੀਂ, ਆਧਾਰ ਕਾਰਡ ਵੀ ਲੈ ਗਏ?
ਆਧਾਰ ਕਾਰਡ ਵੀ ਵਿੱਚ, ਸਾਰੇ ਡਾਕੂਮੈਂਟ ਮੇਰੇ, ਮੇਰਾ ਏ ਟੀ ਐਮ ਵੀ ਵਿੱਚ ਸੀ ਉਹਦੇ।
ਅੱਛਾ, ਏ ਟੀ ਐਮ ਵੀ ਵਿੱਚੇ ਸੀਗਾ।
ਏ ਟੀ ਐਮ ਮੇਰਾ ਬੈਂਕ ਦਾ ਏ ਟੀ ਐਮ ਵੀ।
ਤੇ ਇੰਟਰਨੈਸ਼ਨਲ ਤੋਂ ਤੁਸੀਂ ਕੀ ਕਿਹਾ?
ਇੰਟਰਨਲ ਲਾਇਸੈਂਸ ਆ ਮੇਰੇ ਕੋਲ।
ਕਾਹਦਾ ਸੀ ਉਹ?
ਗੱਡੀ ਦਾ।
ਕਿਹੜੀ ਜਗ੍ਹਾ ਦਾ?
ਦੁਬਈ ਦਾ।
ਦੁਬਈ ਦਾ।
ਦੁਬਈ।
ਉਹ ਕਾਗਜ਼ ਪੱਤਰ ਵੀ ਨਾਲ ਲੈ ਗਏ ਆ?
ਉਹ ਕਾਗਜ਼ ਪੱਤਰ ਵੀ ਨਾਲ ਹੀ ਲਏ।
ਤੇ ਇਹ ਇਹ- ਇਹ ਹੋਰ ਤੋਂ ਹੋਰ ਤਾਂ ਨਹੀਂ ਕੋਈ ਕਾਗਜ਼ ਪੱਤਰ ਲੈ ਕੇ ਗਏ?
ਨਹੀਂ, ਹੋਰ ਕੁਛ ਨਹੀਂ, ਬਸ ਇਹੀ ਮੇਰਾ ਏ ਟੀ ਐਮ ਵੀ ਵਿੱਚ ਉਹਦੇ।
ਬਾਕੀ ਪੈਸੇ ਹੋ ਗਏ, ਉਹ ਹੋ ਗਏ ਤੇ ਕਾਗਜ਼ ਪੱਤਰ, ਏਟੀਐਮ ਵਗੈਰਾ ਇਹ ਵੀ ਤੁਹਾਡਾ ਨਾਲ ਲੈ ਗਿਆ।
ਉਹ ਤਾਂ ਲੈ ਗਏ।
ਇਹ ਜਿਹੜਾ ਇੱਥੇ ਇੱਕ ਲਾਇਸੈਂਸ ਤੁਸੀਂ ਦੱਸਿਆ, ਇਹ ਦੁਬਾਰਾ ਬਣ ਜਾਂਦਾ ਹੈ ਜਾਂ ਕਿ?
ਇਹਦੀ ਫੋਟੋ ਕਾਪੀ ਮੇਰੇ ਕੋਲ, ਫਿਰ ਉਹਦਾ ਨੰਬਰ ਕੱਢ ਕੇ ਫਿਰ ਦੁਬਾਰਾ ਬਣੂਗਾ।
ਜੇ ਫੇਰ ਬਣੇਗਾ, ਜੇ ਨਹੀਂ ਹੋਏਗਾ ਤਾਂ ਫੇਰ ਤੇ ਉਹ ਫੇਰ ਨਹੀਂ ਬਣਨਾ।
ਫੇਰ ਨਹੀਂ।
ਠੀਕ।
ਉਹ ਨੰਬਰ ਮਿਲੂਗਾ ਫੇਰ ਆ।
ਫੇਰ ਆ, ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਪੂਰਾ?
ਹਾਂਜੀ, ਮੇਰਾ ਨਾਮ ਸੋਨੂ ਬਹਾਦਰਪੁਰੀ ਹੈ ਜੀ।
ਸੋਨੂ ਬਹਾਦਰਪੁਰੀਆ, ਤੁਸੀਂ ਮੇਰੇ ਘਰ ਰਾਈਟਰ ਵੀ ਹੋ ਨਾ?
ਜੀ ਜੀ ਬਿਲਕੁਲ ਜੀ।
ਆ ਕੀ ਕਹਿਣਾ ਚਾਹੁੰਦੇ ਆ ਇਸ ਸਟੋਰੀ ਦੇ ਉੱਪਰ?
ਇਹ ਦੇਖੋ ਜੀ, ਇਹ ਜਿਹੜੀ ਘਟਨਾ ਹੋਈ ਆ ਬੜੀ ਨਿੰਦਣਯੋਗ ਘਟਨਾ ਆ। ਜਿਹੜੇ ਇਹ ਦੁਕਾਨ ਵਾਲੇ ਮਾਲਕ ਆ ਜੀ, ਬਹੁਤ ਹੀ ਮਿਹਨਤਕਸ਼ ਲੋਕ ਆ ਜੀ ਇਹ।
ਹੂੰ।
ਵੈਸੇ ਤਾਂ ਮਿਹਨਤਕਸ਼ ਤਾਂ ਸਾਰੇ ਹੀ ਹੁੰਦੇ ਆ, ਇਹ ਬੜੇ ਵਿਚਾਰੇ ਹਾਰਡ ਵਰਕਿੰਗ ਕਰਦੇ ਆ। ਚਲੋ ਲੇਡੀਜ਼ ਨੇ ਇੱਥੇ ਆਪਣਾ ਖੋਲ੍ਹਿਆ ਹੋਇਆ ਹੈ ਮਾੜਾ ਮੋਟਾ ਜੋ ਵੀ ਹੈਗਾ, ਪਰ ਜਿਹੜੀ ਇਹ ਘਟਨਾ ਹੋਈ ਆ ਬਹੁਤ ਹੀ ਨਿੰਦਣਯੋਗ ਆ ਜੀ।
ਹੂੰ।